ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਰੇਲਵੇ ਵਿਭਾਗ ਨੇ ਯਾਤਰੀਆਂ ਦੀ ਸੁਵਿਧਾ ਲਈ A T V M ਮਸ਼ੀਨਾਂ ਦਾ ਲੁਧਿਆਣਾ ਵਿਖੇ ਤਿੰਨ ਮਸ਼ੀਨਾਂ ਲਗਾਤੀਆਂ, ਤਾਂ ਕਿ ਕਿਸੇ ਵੀ ਯਾਤਰੀ ਨੂੰ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਟਿਕਟਾਂ ਨਾ ਲੈਣੀਆਂ ਨਾ ਪੈਣ। ਇਹ ਯਾਤਰੀ ਉਹ ਟਿਕਟਾਂ ਲੈ ਸਕਣਗੇ ਇਸ ਮਸ਼ੀਨਾਂ ਤੋਂ ਜਿਹੜੀਆਂ ਅਨਰਿਜ਼ਰਵੇਸ਼ਨ ਹੋਣੀ ਹੋਈ, ਬਿਨਾਂ ਰਿਜ਼ਰਵੇਸ਼ਨ ਤੋਂ, ਜਾਂ ਤੁਹਾਡਾ ਮੰਥਲੀ ਪਾਸ ਪਾਉਂਦਾ ਜਾਂ ਤੁਹਾਡਾ ਪਲੇਟਫਾਰਮ ਦੀ ਟਿਕਟ ਲੈਣੀ ਹੋਵੇ ਤਾਂ ਤੁਸੀਂ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਨਾ ਲੱਗ ਸਕੋ। ਇਸ ਕਰਕੇ ਰੇਲਵੇ ਵਿਭਾਗ ਨੇ ਯਾਤਰੀ ਦੀ ਸੁਵਿਧਾ ਲਈ ਇਹ A T V M ਮਸ਼ੀਨਾਂ ਲਗਾਤੀਆਂ। ਇਹ ਉਹ ਮਸ਼ੀਨਾਂ ਆ ਜਿਹੜੀਆਂ ਲੁਧਿਆਣਾ ਵਿੱਚ ਕੱਲ੍ਹ ਤਿੰਨ ਮਸ਼ੀਨਾਂ ਇੰਸਟਾਲ ਕੀਤੀਆਂ ਗਈਆਂ ਹੈਗੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਟੋਮੈਟਿਕ ਟਿਕਟ ਵੈਂਡਿੰਗ ਮਸ਼ੀਨ ਕਹਿੰਦੇ ਆ ਇਹਨੂੰ, ਜਿਹੜੀ ਆ ਇੰਸਟਾਲ ਹੋ ਚੁੱਕੀ ਹੈ। ਤੇ ਹੁਣ ਇਹ ਯਾਤਰੀ ਆ ਜਿਹੜੀ ਹੁਣ ਬਿਨਾਂ ਲਾਈਨ ਤੋਂ ਇੱਥੇ ਹੁਣ ਟਿਕਟ ਲੈਣਗੇ, ਤਾਂ ਯਾਤਰੀ ਟਿਕਟ ਲੈਣਗੇ ਹੁਣ। ਤੇ ਸਾਹਮਣੇ ਜਿਹੜਾ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਨਾਲ ਇੱਕ ਅਟੈਂਡੈਂਟ ਯਾਨੀ ਕਿ ਸ- ਸਹਾਇਕ ਵੀ ਇੱਥੇ ਤੈਨਾਤ ਹੈ, ਤਾਂ ਕਿਸੇ ਨੂੰ ਕੋਈ ਇੱਦਾਂ ਦੀ ਪਰੇਸ਼ਾਨੀ ਨਾ ਹੋਵੇ। ਤਾਂ ਟਿਕਟ ਕਿਸ ਤਰ੍ਹਾਂ ਨਿਕਲ ਗਈ ਆ, ਮੈਂ ਸਾਰਾ ਪ੍ਰੋਸੈਸ ਵੀ ਪੁੱਛੂੰਗਾ, ਜਿਸ ਤਰ੍ਹਾਂ ਟਿਕਟ ਲਿੱਤੀ ਹੈ ਬੰਦੇ।
ਮੋਗਾ ਕਿਤਨੀ ਇੱਕ?
ਭਾਈ, ਕਿੱਥੇ ਟਿਕਟ ਲੈਣ ਲੱਗੇ ਆ?
ਇਹ ਮੋਗਾ ਦੀ ਜੀ।
ਮੋਗਾ ਦੀ। ਕਿੱਦਾਂ ਹੁਣ ਇਹ ਮਸ਼ੀਨ ਚੱਲੂ, ਕਿੱਦਾਂ ਦੱਸੋ?
ਮੋਗਾ ਇੱਥੋਂ ਇਸ ਤਰ੍ਹਾਂ ਕਰੋ।
ਸੋ ਤੁਸੀਂ ਤੁਹਾਨੂੰ ਦਿਖਾ ਰਹੇ ਆ ਜਿਹੜੀਆਂ।
ਇਹ ਮੋਗਾ ਨਾ?
ਹਾਂਜੀ,
ਹਾਂ, ਮੋਗਾ ਵੀਹ ਰੁਪਏ ਦੀ ਹੈ। ਇਹ ਅਜੇ
ਕਿੰਨੀ ਦੇਰ ਚ ਟਿਕਟ ਨਿਕਲ ਜਾਂਦੀ ਹੈ?
ਅਜੇ ਨਵੀਂ ਲੱਗੀਆਂ ਨਾ ਮਸ਼ੀਨਾਂ।
ਤਿੰਨ ਚਾਰ ਸੈਕਿੰਡ ਨਿਕਲ ਜਾਂਦੀ।
ਹਾਂਜੀ ਹਾਂਜੀ ਬਿਲਕੁਲ। ਇਹ ਇਹ ਆ ਗਈ ਬਾਹਰ ਬਸ ਹੁਣ।
ਇਹ ਬਿਨਾਂ ਰਿਜ਼ਰਵੇਸ਼ਨ ਟਿਕਟਾਂ ਉਹ ਹੋਣਗੀਆਂ ਇੱਥੇ ਬਿਨਾਂ?
ਹਾਂਜੀ ਹਾਂਜੀ, ਬਿਨਾਂ ਰਿਜ਼ਰਵੇਸ਼ਨ ਤੋਂ।
ਹਾਂ, ਲਓ ਜੀ, ਕੁਛ ਹੀ ਸੈਕਿੰਡ ਦੇ ਵਿੱਚ ਯਾਤਰੀਆਂ ਨੂੰ ਮੋਗੇ ਦੀ ਟਿਕਟ ਮਿਲ ਗਈ ਇੱਥੋਂ, ਤਾਂ ਕਿ ਲੰਬੀ ਲਾਈਨਾਂ 'ਚ ਨਹੀਂ ਲੱਗਣਾ ਪਿਆ।
ਲਓ ਜੀ, ਇਹ ਲਓ। ਮੈਂ।
ਤਾਂ ਰੇਲਵੇ ਵਿਭਾਗ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਲੁਧਿਆਣਾ ਵਿਖੇ ਤਿੰਨ ਮਸ਼ੀਨਾਂ ਇਹ ਆਟੋਮੈਟਿਕ ਟਿਕਟ ਵੈਂਡਿੰਗ ਮਸ਼ੀਨਾਂ ਲੱਗ ਚੁੱਕੀਆਂ, ਜਿਸ ਨਾਲ ਹੁਣ ਯਾਤਰੀਆਂ ਨੂੰ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਨਹੀਂ ਲੱਗਣਾ ਪਵੇਗਾ। ਤਾਂ ਇਹਨਾਂ ਵੈਂਡਿੰਗ ਮਸ਼ੀਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਅ, ਕੋਈ ਵੀ ਇੱਥੋਂ ਟਿਕਟ ਲੈ ਸਕਦਾ ਕਿਸੇ ਵੀ ਟ੍ਰੇਨ ਦੀ, ਹਿੰਦੁਸਤਾਨ ਦੇ ਕਿਸੇ ਵੀ ਯਾਤਰੀ ਜਾਣਾ ਹੋਵੇ, ਕਿਸੇ ਵੀ ਜਗ੍ਹਾ ਤੇ ਜਾਣਾ ਹੋਵੇ ਤਾਂ ਉਹ ਕਿਸੇ ਵੀ ਅ, ਜਗ੍ਹਾ ਤੋਂ ਇਸ ਟ੍ਰੇਨ ਦੀ ਟਿਕਟ ਲੈ ਸਕਦਾ, ਲੇਕਿਨ ਬਿਨਾਂ ਰਿਜ਼ਰਵੇਸ਼ਨ ਤੋਂ। ਇੱਥੇ ਵਿਦਆਊਟ ਰਿਜ਼ਰਵੇਸ਼ਨ ਦੀ ਹਰ ਗੱਡੀ ਦੀ ਤੁਹਾਨੂੰ ਟਿਕਟ ਇੱਥੋਂ ਮਿਲੂਗੀ ਔਰ ਕੁਛ ਹੀ ਸੈਕਿੰਡ ਦੇ ਵਿੱਚ। ਤਾਂ ਗੱਲਬਾਤ ਕਰਾਂਗੇ, ਤਾਂ ਕਿਉਂਕਿ ਲਗਾਤਾਰ ਜਿਹੜਾ ਇਹ ਬਿਨਾਂ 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 ਲਾਈਨ ਤੋਂ ਜਿਹੜੇ ਲੋਕ ਆਉਂਦੇ ਆ ਵੀ ਲੰਬੀ ਲੰਬੀ ਲਾਈਨਾਂ ਲੈਂਦੀਆਂ ਪੈਂਦੀਆਂ। ਅ, ਭਾਜੀ, ਅ, ਕਿੰਨਾ ਕੁ ਲੋਕਾਂ ਨੂੰ ਇਹਦਾ ਅ, ਫਾਇਦਾ ਹੋ ਰਿਹਾ?
ਬਹੁਤ ਜ਼ਿਆਦਾ ਫਾਇਦਾ ਹੋ ਰਿਹਾ।
ਨਹੀਂ ਤਾਂ ਲੰਬੀਆਂ ਨਹੀਂ ਤਾਂ ਲੰਬੀਆਂ ਲਾਈਨਾਂ ਲੱਗਣਾ ਪੈਂਦਾ ਸੀ।
ਇੱਕ ਮਿੰਟ, ਇੱਕ ਮਿੰਟ ਬੇਟਾ। ਹਾਂਜੀ ਹਾਂਜੀ, ਪਹਿਲਾਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਤੇ ਹੁਣ ਲ- ਰਸ਼ ਦੇ ਕਰਕੇ ਹੀ ਕ- ਕਰ ਰਹੇ ਆ।
ਹਾਂ, ਦੋ ਇਹ ਇੱਕ ਤਾਂ ਕੈਸ਼ ਕੈਸ਼ ਵੀ ਮਸ਼ੀਨ ਆਂਦੀ ਕਿ ਬਿਨਾਂ ਕੈਸ਼ ਤੋਂ ਕਾਰਡ ਵੀ ਸਭ, ਏਟੀਐਮ ਕਾਰਡ ਵੀ ਯੂਜ਼ ਕਰ,
ਕਾਰਡ ਵੀ ਹੁੰਦਾ ਜੀ। ਏਟੀਐਮ, ਏਟੀਐਮ ਨਹੀਂ, ਕਾਰਡ ਦੂਜਾ ਉਹਨਾਂ ਕੋਲ ਆ।
ਕ੍ਰੈਡਿਟ ਕਾਰਡ, ਹਾਂ, ਆਪਣਾ ਕਾਰਡ ਜਿਹੜਾ ਯੂਜ਼ ਕਰ ਸਕਦੇ ਸਮਾਰਟ ਕਾਰਡ।
ਹਾਂਜੀ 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 ਹਾਂਜੀ।
ਤੇ ਕਿੰਨਾ ਕਿੰਨੀ ਦੇਰ ਚ ਟਿਕਟ ਨਿਕਲ ਜਾਂਦੀ ਹਰ ਸਟੇਸ਼ਨ ਦੀ?
ਮੈਂ ਖਿਆਲ ਚਾਰ ਪੰਜ ਸਕਿੰਟ ਚ।
ਚਾਰ ਪੰਜ ਸੌ ਟਿਕਟ ਨਿਕਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਟਿਕਟਾਂ ਕਿਹੜੀ ਕਿਹੜੀ ਨਿਕਲ ਸਕਦੀ ਇਹਦੇ ਵਿੱਚ?
ਸਾਰੀਆਂ, ਜਿੱਥੇ ਦੀ ਮਰਜ਼ੀ ਮੰਗੋ, ਪਲੇਟਫਾਰਮ ਪਲੇਟਫਾਰਮ ਵੀ ਮਿਲਦੇ ਆ, ਜਿੱਥੇ ਦੀ ਮਰਜ਼ੀ ਟਿਕਟ ਮੰਗੋ ਉੱਥੇ ਮਿਲੇਗੀ।
ਇਹਨਾਂ ਜਿਹੜਾ ਮੰਥਲੀ ਸੈਸ਼ਨ ਟਿਕਟ ਹੁੰਦੀ ਹੈ, ਜਿਹੜਾ ਪਾਸ ਬਣਦੇ, ਉਹ ਵੀ ਇੱਥੋਂ ਹੋ ਸਕਦਾ ਹੈ, ਉਹ ਵੀ ਇੱਥੋਂ ਬਣ ਜਾਊ।
ਹਾਂਜੀ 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 ਹਾਂਜੀ, ਸਭ ਬਣ ਸਕਦੇ
ਆਨਲਾਈਨ ਸਾਰਾ ਕੁਝ ਬਣ ਸਕਦਾ ਸਰ।
ਆਨਲਾਈਨ ਸਾਰਾ ਕੁਝ,
ਤੇ ਜਿਹੜੇ ਇਹਦੇ ਅ, ਟਿਕਟਾਂ ਜਿਹੜੇ ਹੁੰਦੀਆਂ, ਜਿਹੜੇ ਉਹੀ ਪੈਸੇ ਹੁੰਦੇ ਜਿਹੜੇ ਆਮ ਮਿਲਦੇ ਕਿ ਐਕਸਟਰਾ ਪੈਸੇ ਲੱਗਦੇ ਮਸ਼ੀਨ ਦੇ ਵਿੱਚ?
ਕੋਈ ਐਕਸਟਰਾ ਪੈਸਾ ਨਹੀਂ ਲੱਗਦਾ।
ਕੋਈ ਐਕਸਟਰਾ ਪੈਸਾ ਨਹੀਂ।
ਨਹੀਂ।
ਅੱਛਾ, ਇਹ 'ਚ ਇਹ ਵੀ ਤਾਂ ਨਹੀਂ ਅਗਰ ਕਿਸੇ ਦੀ ਟਿਕਟ ਫਸ ਜਾਂਦੀ ਤਾਂ ਉਹਨੂੰ ਬੰਦੇ ਪੈਸੇ ਵੇਸਟ ਤਾਂ ਨਹੀਂ ਜਾਊਗੇ ਕਿ ਟਿਕਟ ਗਲਤੀ ਨਾਲ ਬੰਦਾ ਪਹਿਲਾਂ ਤੇ ਦੱਸਦਾ ਆ, ਜੇ ਉਹ ਟਿਕਟ ਨਿਕਲ ਆਂਦੀ ਨਿਕਲਦੀ ਉਹ ਨਿਕਲ ਤੋਂ ਪਹਿਲਾਂ ਬੰਦਾ ਆਪਸ਼ਨ ਹੈਗੀ ਇਹਦੇ ਵਿੱਚ ਇੱਦਾਂ ਦੀ ਕਿ ਬੰਦਾ ਸਟੇਸ਼ਨ ਦਾ ਨਾਮ ਜਿੱਦਾਂ ਯੂਪੀ ਬਿਹਾਰ ਜਿਹੜੇ ਲੋਕ ਇੱਥੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਜਿਹੜੇ ਜਿਹੜੇ ਲੇਬਰ ਦੇ ਬੰਦੇ ਹੁੰਦੇ ਆ, ਫਿਰ ਉਹ ਤੁਹਾਨੂੰ ਦੱਸਣਗੇ। ਅਗਰ ਗ- ਗਲਤੀ ਨਾਲ ਮੂੰਹ ਚੋਂ ਗਲਤ ਸਟੇਸ਼ਨ ਨੰਬਰ ਨਿਕਲ ਗਿਆ ਤਾਂ ਫਿਰ ਉਹ ਉਸ ਇਮੀਡੀਏਟਲੀ ਸਟਾਪ ਹੋ ਜਾਂਦੀ ਟਿਕਟ ਕਿ ਇਸ ਤੋਂ ਬਾਅਦ ਪ੍ਰਿੰਟ ਹੁੰਦੀ ਹੈ?
ਹੋ ਜਾਂਦੀ ਹੈ।
ਹਾਂਜੀ ਹਾਂਜੀ, ਹੋ ਜਾਂਦੀ।
ਮਤਲਬ ਬਚਾਅ ਹੋ ਜਾਂਦਾ, ਮਤਲਬ ਪੈਸੇ ਵੇਸਟ ਨਹੀਂ ਜਾਊਗੇ ਇਹਦੇ ਵਿੱਚ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪੈਸੇ ਵੇਸਟ ਨਹੀਂ ਜਾਣਗੇ।
ਵਿੱਚ ਕੋਈ ਧੋਖਾ ਤੁਹਾਡੀ ਵੀ ਕਿਸੇ ਨਾਲ ਹੀ ਹੋਊਗੀ?
ਧੋਖਾ ਕਦੇ ਨਾ ਨਾ, ਧੋਖਾ ਕਦੇ, ਇਹ ਅੱਜ ਦੀਆਂ ਥੋੜਾ ਲੱਗੀਆਂ ਹੋਈਆਂ,
ਹੂੰ ਬਈ ਆਮ ਜਿਹੜੇ ਬੰਦੇ ਲੇਬਰ ਲੈਣਗੇ ਉਹ ਵੀ ਉਹ ਵੀ ਨਹੀਂ ਬਚ ਉਹ ਨਹੀਂ, ਉਹ ਵੀ ਉਹ ਵੀ ਬਚ- ਇਹ ਵੀ ਬੰਦੇ ਬਚ ਜੂਗੇ ਤੋਂ ਜਿਹੜੇ ਆਮ ਲੇਬਰ ਲੈਂਦੇ ਆ। ਕਿਸੇ ਤੁਸੀਂ ਨਹੀਂ ਹੋਵੋਗੇ ਤਾਂ ਇਹ ਵੀ ਆਪ ਹੀ ਕਢਾ ਸਕਦੇ ਟਿਕਟ,
ਆਪੇ ਕੱਟ ਸਕਦੇ ਆ।
ਇੱਥੇ
ਆਪ ਹੀ ਕਰ ਸਕਦੇ
ਹਾਂਜੀ,
ਆਨਲਾਈਨ ਗੂਗਲ ਪੇ ਤੋਂ, ਪੇਟੀਐਮ ਤੋਂ ਸਾਰੇ ਮਤਲਬ ਕੱਢ ਸਕਦੇ ਹਾਂ ਆਪਾਂ।
ਗੂਗਲ ਪੇ ਸਭ ਕਰ ਸਕਦੇ, ਸਕੈਨਰ ਕਰ ਸਕਦੇ ਆ।
ਹਾਂਜੀ, ਸਕੈਨਰ ਤੋਂ ਵੀ ਕੱਢ ਸਕਦੇ ਹਾਂ ਜਿੱਦਾਂ ਵੀ।
ਤੇ ਫਿਲਹਾਲ ਤਿੰਨ ਮਸ਼ੀਨਾਂ ਇੱਥੇ ਇੰਸਟਾਲ ਹੋਈਆਂ ਤੇ
ਤਿੰਨ ਇੱਧਰ, ਚਾਰ,
ਤਿੰਨ ਚਾਰ ਹੈ,
ਚਾਰ ਮਸ਼ੀਨਾਂ ਹੋਈਆਂ, ਤਿੰਨ
ਇੱਕ ਉਧਰ ਜੀਆਰਪੀ ਥਾਣੇ 'ਚ।
ਤਿੰਨ ਇੱਥੇ, ਇੱਕ ਜੀਆਰਪੀ ਥਾਣੇ ਕੋਲ।
ਜੀ ਪਛਾਣ ਉੱਥੇ ਹੋਈ ਆ ਨਾ ਕਿ ਜਿਹੜਾ ਬੰਦਾ ਆਵੇ ਚਾਹੇ ਪਰਲੇ ਪਾਸੇ ਹੀ ਇੱਥੇ ਆ ਕੇ ਕਰ ਸਕਦਾ।
ਹਾਂ, ਭਾਵੇਂ ਕਿੱਥੋਂ ਮਰਜ਼ੀ ਆਵੇ।
ਅੱਛਾ, ਇਹ ਜਿਹੜੇ ਸਹਾਇਕ ਖੜੇ ਕੀਤੇ ਆ, ਇਹ ਕਿੰਨੀ ਦੇਰ ਵਾਸਤੇ ਇੱਥੇ ਹੁੰਦੇ, ਕਿੰਨੇ ਕਿੰਨੇ ਤੋਂ ਕਿੰਨੇ ਤੱਕ ਜਿਹਦਾ ਤੁਸੀਂ ਖੜੇ ਇੱਥੇ?
ਚਾਰ ਘੰਟੇ ਲਈ, ਚਾਰ ਚਾਰ ਘੰਟੇ ਬਾਅਦ ਚੇਂਜ ਹੋ ਜਾਂਦੀ ਹੈ।
ਚਾਰ ਘੰਟੇ ਸ਼ਿਫਟ ਚੇਂਜ ਹੁੰਦੀ ਹੁੰਦੀ।
ਹਾਂਜੀ।
ਰਾਤੀ ਵੀ ਭਾਵੇਂ ਚੌਵੀ ਆਵਰਸ ਵਾਸਤੇ ਡਿਊਟੀ ਹੈ?
ਨਹੀਂ,
ਹਾਂ,
ਨਹੀਂ, ਰਾਤੀ ਬਾਰਾਂ ਵਜੇ ਤੱਕ।
ਬਾਰਾਂ ਵਜੇ ਤੱਕ।
ਰਾਤੀ ਬਾਰਾਂ ਵਜੇ।
ਹਾਂਜੀ,
ਸਵੇਰੇ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਡਿਊਟੀ ਹੈ?
ਛੇ ਤੋਂ ਰਾਤੀ ਬਾਰਾਂ ਵਜੇ ਤੱਕ।
ਸੋ ਤੁਹਾਨੂੰ ਦੱਸ ਦਈਏ ਕਿ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਵਿੱਚ ਜਿਹੜੀਆਂ ਚਾਰ ਮਸ਼ੀਨਾਂ ਆਟੋਮੈਟਿਕ ਜਿਹੜੀਆਂ ਵੈਂਡਿੰਗ ਟਿਕਟ ਟਿਕਟ ਵੈਂਡਿੰਗ ਮਸ਼ੀਨਾਂ ਲੱਗ ਚੁੱਕੀਆਂ, ਤਾਂ ਜਿਸ ਨਾਲ ਆਮ ਯਾਤਰੀ ਨੂੰ ਇਸ ਦਾ ਕਾਫੀ ਫਾਇਦਾ ਹੋਵੇਗਾ। ਇੱਥੋਂ ਹਰ ਸਟੇਸ਼ਨ ਦੀ ਟਿਕਟ ਮਿਲੇਗੀ, ਚਾਹੇ ਤੁਸੀਂ ਕਿਸੇ ਵੀ ਸਟੇਸ਼ਨ ਟਿਕਟ ਲਓ। ਇਸ ਦੇ ਨਾਲ ਹੀ ਉਸ ਸਟੇਸ਼ਨ ਦਾ ਪਲੇਟਫਾਰਮ ਦੇ ਨਾਲ ਨਾਲ ਜਿਨ੍ਹਾਂ ਯਾਤਰੀਆਂ ਦੇ ਪਾਸ ਬਣੇ ਹੁੰਦੇ, ਜਿਨ੍ਹਾਂ ਨੇ ਆਪਣੀ ਡੇਲੀ ਆਣਾ ਜਾਣਾ ਹੋਵੇ ਉਹਨਾਂ ਦੇ ਉਹ ਉਹ ਵੀ ਪਾਸ ਵੀ ਇਹਨਾਂ ਮਸ਼ੀਨਾਂ ਤੋਂ, ਵੈਂਡਿੰਗ ਟਿਕਟ ਮਸ਼ੀਨਾਂ ਤੋਂ ਬਣ ਜਾਣਗੇ। ਤਾਂ ਰੇਲਵੇ ਵਿਭਾਗ ਦਾ ਇੱਕ ਬਹੁਤ ਵੱਡਾ ਉਪਰਾਲਾ, ਖਾਸ ਕਰਕੇ ਲੁਧਿਆਣਾ ਸਨਅਤੀ ਸ਼ਹਿਰ ਤਾਂ ਇੱਥੋਂ ਯੂਪੀ ਬਿਹਾਰ ਜਿਹੜੇ ਲੋਕ ਆਪਣੇ ਜਾਂਦੇ ਤਾਂ ਜ਼ਿਆਦਾ ਪੜ੍ਹੇ ਲਿਖੇ ਹੋਣ ਨਾ ਕਰਕੇ ਵੀ ਤਾਂ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਦ ਲੰਬੀ ਲੰਬੀ ਲਾਈਨ ਨਾਲ ਏਜੰਟਾਂ ਦੇ ਹੱਥਾਂ ਦੇ ਵੀ ਜਾਣਾ ਪੈਂਦਾ ਸੀ ਤਾਂ ਆਪਣੀ ਵੱਧ ਪੈਸੇ ਵੀ ਉਹਨਾਂ ਨੂੰ ਦੇਣੇ ਪੈਂਦੇ ਸੀ। ਤਾਂ ਇਸ ਤੋਂ ਏਜੰਟਾਂ ਦੇ ਜਿਹੜੇ ਧੋਖੇਧੜੀ ਤੋਂ ਬਚਾਉਣ ਵਾਸਤੇ ਵੀ ਰੇਲਵੇ ਵਿਭਾਗ ਨੇ ਉਹਨਾਂ ਲੋਕਾਂ ਵਾਸਤੇ ਇੱਕ ਸਰਲ ਤਰੀਕਾ ਅਪਣਾ ਕੇ ਇਹ ਲੁਧਿਆਣਾ ਵਿਖੇ ਚਾਰ ਇਹ ਨਾਲ ਦੀਆਂ automatic vending ticket ticket vending machine ਲਗਾਤੀਆਂ। ਏ ਟੀ ਵੀ ਐਮ ਮਸ਼ੀਨਾਂ ਨੂੰ ਕਹਿੰਦੇ ਆ, ਜਿਸ ਨਾਲ ਹੁਣ ਹਰ ਯਾਤਰੀ ਨੂੰ ਲੁਧਿਆਣਾ ਰੇਲਵੇ ਸਟੇਸ਼ਨ ਟਿਕਟ ਲੈਣ ਲਈ ਆਸਾਨੀ ਹੋਵੇਗੀ। ਲੇਕਿਨ ਟਿਕਟਾਂ ਉਹ ਮਿਲਣਗੀਆਂ ਜਿਹੜੀਆਂ ਵਿਦਆਊਟ ਰਿਜ਼ਰਵੇਸ਼ਨ 'ਚ ਹੋਣਗੀਆਂ। ਤਾਂ ਉਸ ਤੋਂ ਬਾਅਦ ਪਲੇਟਫਾਰਮ ਤੇ ਹਰ ਉਹ ਮੰਥਲੀ ਜਿਹੜਾ ਪਾਸ ਬਣਦਾ ਯਾਤਰੀ ਦਾ, ਉਹ ਵੀ ਇੱਥੇ ਬਣ ਜੂਗਾ। ਤੇ ਇਸ ਦੇ ਨਾਲ ਦੱਸ ਦਈਏ ਕਿ ਇਹ ਜਿਹੜੀਆਂ ਚਾਰ ਮਸ਼ੀਨਾਂ ਲੁਧਿਆਣੇ ਵਿੱਚ ਇੰਸਟਾਲ ਕੀਤੀਆਂ ਗਈਆਂ, ਇਸ ਦੇ ਨਾਲ ਹੀ ਹੁਣ ਜਲੰਧਰ ਸਿਟੀ, ਜਲੰਧਰ ਕੈਂਟ, ਜੰਮੂ, ਖੰਨਾ, ਦਿੱਲੀ ਤੇ ਇਸ ਨਾਲ ਹੋੜੇ ਫਿਰੋਜ਼ਪੁਰ ਤੇ ਨਾਲ ਹੋੜੇ ਹੋਰ ਲੱਗਦੇ ਆ ਸ਼ਹਿਰ ਆ, ਉਹਨਾਂ 'ਚ ਵੀ ਰੇਲਵੇ ਵਿਭਾਗ ਜਲਦੀ ਇਹਨਾਂ ਮਸ਼ੀਨਾਂ ਨੂੰ ਉੱਥੇ ਇੰਸਟਾਲ ਕਰਦੇ ਤਾਂ ਕਿ ਹਰ ਯਾਤਰੀ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਰੇਲਵੇ ਵਿਭਾਗ ਦਾ ਆਮ ਯਾਤਰੀਆਂ ਦੀ ਸੁਵਿਧਾ ਦੇਣ ਵਾਸਤੇ ਹੁਣ A T V M ਯਾਨੀ ਕਿ ਆਟੋਮੈਟਿਕ ਟਿਕਟ ਵੈਂਡਿੰਗ ਮਸ਼ੀਨਾਂ ਦਾ ਹੁਣ ਰੇਲਵੇ ਸਟੇਸ਼ਨ ਤੁਹਾਨੂੰ ਦੇਖਣ ਨੂੰ ਮਿਲੂਗੀ, ਜਿਸ ਨਾਲ ਤੁਸੀਂ ਜਦੋਂ ਮਰਜ਼ੀ ਇਸ ਤੋਂ ਆ ਕੇ ਆਪਣੀ ਟਿਕਟ ਲੈ ਸਕਦੇ ਹੋ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।